ਦੋਸਤੋ, ਤੁਸੀਂ ਜ਼ਿੰਦਗੀ 'ਚ ਘਰ ਬਹੁਤ ਦੇਖੇ ਹੋਣਗੇ, ਬੜੇ ਤਕੜੇ ਤਕੜੇ ਮਹਿਲ ਮਨਾਰੇ ਦੇਖੇ ਹੋਣਗੇ, ਪਰ ਅੱਜ ਤੁਹਾਨੂੰ ਆਪਾਂ ਜਿਸ ਘਰ ਦੇ ਦਰਸ਼ਨ ਕਰਾਉਣ ਜਾ ਰਹੇ ਹਾਂ, ਇਹ ਬਹੁਤ ਹੀ ਇਤਿਹਾਸਕ ਸਥਾਨ ਹੈ। ਇਸ ਘਰ ਵਿੱਚ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਅਤੇ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਹੈ ਅਤੇ ਇੱਥੇ ਦੋਨੋਂ ਹੀ ਆਪਣੇ ਗੁਰੂ ਸਾਹਿਬਾਨ ਇੱਥੇ ਨਿਵਾਸ ਕਰਦੇ ਰਹੇ ਹਨ। ਇਤਿਹਾਸ ਮੁਤਾਬਕ ਇੱਥੇ ਜਦੋਂ ਸ੍ਰੀ ਗੁਰੂ ਅਰਜਨ ਦੇਵ ਜੀ ਇਸ ਸਥਾਨ 'ਤੇ ਆਏ ਸਨ ਤਾਂ ਇਸ ਪਿੰਡ ਦਾ ਨਾਂ ਭੈਣੀ ਹੁੰਦਾ ਸੀ। ਗੁਰੂ ਜੀ ਸਰਹਾਲੀ ਤੋਂ ਇੱਥੇ ਪਹੁੰਚੇ ਸਨ। ਇੱਕ ਸ਼ਰਧਾਲੂ ਸਿੱਖ ਗੁਰਸਿੱਖ ਮਾਈ ਨੇ ਬੜੇ ਪ੍ਰੇਮ ਅਤੇ ਸ਼ਰਧਾ ਨਾਲ ਗੁਰੂ ਜੀ ਦੀ ਸੇਵਾ ਕੀਤੀ ਅਤੇ ਉਹਨਾਂ ਨੂੰ ਚੂਰੀ, ਟੁੱਟੀ ਹੋਈ ਰੋਟੀ ਦੇ ਟੁਕੜੇ, ਸ਼ੱਕਰ ਅਤੇ ਘਿਓ ਦਾ ਸੁਆਦੀ ਪਦਾਰਥ ਛਕਾਇਆ। ਇਸ ਸੁਆਦੀ ਭੋਜਨ ਤੋਂ ਪ੍ਰਸੰਨ ਹੋ ਕੇ ਗੁਰੂ ਜੀ ਨੇ ਬਚਨ ਕੀਤੇ ਕਿ ਇਸ ਪਿੰਡ ਦਾ ਨਾਂ ਚੋਹਲਾ ਰੱਖ ਦਿੱਤਾ। ਇਸੇ ਖੁਸ਼ੀ ਵਿੱਚ ਗੁਰੂ ਜੀ ਨੇ ਇੱਕ ਸ਼ਬਦ ਵੀ ਉਚਾਰਿਆ ਸੀ, ਜਿਸ ਦੀ ਅਖੀਰਲੀ ਤੁਕਾਂ ਵਿੱਚ ਆਇਆ, ਹਰ ਧਨ ਸੰਚੇ ਹਰ ਨਾਮ ਭੋਜਨ, ਇਹ ਨਾਨਕ ਕੀਨੇ ਚੋਲਾ। ਸ੍ਰੀ ਗੁਰੂ ਅਰਜਨ ਦੇਵ ਜੀ ਆਪਣੀ ਪਤਨੀ ਮਾਤਾ ਗੰਗਾ ਜੀ ਅਤੇ ਪੁੱਤਰ ਭਵਿੱਖ ਦੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਸਮੇਤ ਇਸ ਪਿੰਡ ਵਿੱਚ ਲਗਭਗ ਦੋ ਸਾਲ ਅਤੇ ਪੰਜ ਮਹੀਨੇ ਅਤੇ ਤੇਰ੍ਹਾਂ ਦਿਨ ਰਹੇ ਸਨ। ਇਹ ਜਿਹੜੀ ਤੁਸੀਂ ਇਮਾਰਤ ਦੇਖ ਰਹੇ ਹੋ, ਇਹ ਚਾਰ ਸੌ ਅਠਾਈ ਸਾਲ ਪੁਰਾਣੀ ਹੈ ਅਤੇ ਅਜੇ ਵੀ ਇਹ ਬਿਲਕੁਲ ਬਹੁਤ ਹੀ ਦਿਲ ਨੂੰ ਖਿੱਚਣ ਵਾਲੀ ਅਤੇ ਬਹੁਤ ਹੀ ਸ਼ਾਂਤੀ ਪ੍ਰਤੀਕ, ਜਿਵੇਂ ਦੇਖ ਕੇ ਬਹੁਤ ਹੀ ਮਨ ਨੂੰ ਸਕੂਨ ਆਉਂਦਾ ਹੈ। ਇਹ ਸਾਹਮਣੇ ਜਿਹੜਾ ਖੂਹ ਹੈ, ਇਹ ਵੀ ਪੁਰਾਤਨ ਖੂਹ ਹੈ ਜੀ। ਇਹ ਚਾਰ ਸੌ ਅਠਾਈ ਸਾਲ ਪੁਰਾਣਾ ਖੂਹ ਹੈ। ਇੱਥੋਂ ਹੀ ਗੁਰੂ ਸਾਹਿਬ ਜੀ ਪਾਣੀ ਭਰ ਕੇ ਪੀਂਦੇ ਰਹੇ। ਅਤੇ ਇਹ ਇਮਾਰਤਾਂ ਦੇਖੋ ਤੁਸੀਂ ਸਭ ਦੀਆਂ, ਆਹ ਰੰਗ ਹੋਇਆ ਜੀ ਹੁਣ ਦੁਬਾਰਾ, ਠੀਕ ਹੈ ਜੀ। ਇਹਦੀ ਹੁਣ ਕਾਰ ਸੇਵਾ ਚੱਲਣੀ ਹੈ ਜੀ। ਇੱਦਾਂ ਹੀ ਹੂ ਬਹੂ ਇਹਨਾਂ ਨੇ ਇੱਦਾਂ ਹੀ ਇਹਨਾਂ ਇੱਟਾਂ ਨਾਲ ਹੀ ਬਣਾਉਣਾ। ਇਹ ਨਾਨਕਸ਼ਾਹੀ ਇੱਟਾਂ ਲੱਗੀਆਂ ਵੇਖੋ ਜੀ, ਠੀਕ ਹੈ। ਹੁਣ ਆਹ ਜਿਹੜੀਆਂ ਹੁਣ ਬਾਰਿਸ਼ਾਂ ਹੋਈਆਂ, ਇਹਦੇ ਕਰਕੇ ਆਹ ਉੱਪਰੋਂ ਇਹਨਾਂ ਦੀਆਂ ਛੱਤਾਂ ਡਿੱਗ ਚੁੱਕੀਆਂ ਅਤੇ ਇਹ ਉਸੇ ਵੇਲੇ ਦੀਆਂ ਪੁਰਾਤਨ ਵੇਲੇ ਦੇ ਸਾਰੀ ਉੱਦਾਂ ਦੀ ਉੱਦਾਂ ਹੀ ਖੜ੍ਹੀ ਹੈ। ਇੱਧਰ ਦੇਖੋ, ਚਿੱਤਰਕਾਰੀ ਬਹੁਤ ਸੋਹਣੀ ਕੀਤੀ ਹੋਈ ਚਿੱਤਰਕਾਰੀ ਪੁਰਾਣੇ ਵੇਲਿਆਂ ਦੀ ਉਦੋਂ ਦੀ ਹੈ, ਜਿਹੜੀ ਅੱਜ ਤੋਂ ਸਾਢੇ ਚਾਰ ਸੌ ਸਾਲ ਪਹਿਲਾਂ ਕੀਤੀ ਗਈ ਸੀ। ਆਹ ਇੱਦਾਂ ਹੀ ਕਮਰੇ ਬਣੇ ਹੋਏ ਆ ਜੀ ਅੰਦਰ, ਠੀਕ ਹੈ ਜੀ। ਅਤੇ ਕੰਧਾਂ ਦੇਖੋ ਤੁਸੀਂ ਕਿੰਨੀਆਂ ਮਜ਼ਬੂਤ ਬਣੀਆਂ ਉਹ ਉਸ ਵੇਲੇ ਦੀਆਂ ਇਹ, ਅਤੇ ਸਾਰੀ ਨਾਨਕਸ਼ਾਹੀ ਇੱਟ ਲੱਗੀ ਹੋਈ ਹੈ। ਬਹੁਤ ਹੀ ਦਿਲ ਨੂੰ ਸਕੂਨ ਆਉਂਦਾ ਇੱਥੇ ਆ ਕੇ। ਇੱਕ ਵਾਰੀ ਤੁਸੀਂ ਦਰਸ਼ਨ ਜ਼ਰੂਰ ਕਰੋ। ਇੱਧਰ ਦੇਖੋ ਜੀ, ਆਹ ਵਰਾਂਡਾ ਟਾਈਪ ਬਣਿਆ ਹੋਇਆ ਜੀ, ਗੈਲਰੀ ਜੀ, ਠੀਕ ਹੈ। ਅਤੇ ਪਿੱਲਰ ਦੇਖੋ ਇਹਦੇ ਕਿੱਡੇ ਕਿੱਡੇ ਇੱਟਾਂ ਨਾਲ ਬਣਾਏ ਹੋਏ ਹੈ, ਜੋ ਕਿ ਅੱਜ ਕੱਲ੍ਹ ਵੀ ਇੰਨੇ ਮਜ਼ਬੂਤ ਮੇਰੇ ਖਿਆਲ ਨਹੀਂ ਬਣਨਗੇ। ਇਹ ਉਹ ਇਤਿਹਾਸਕ ਥਾਂ ਹੈ ਜਿੱਥੇ ਸ੍ਰੀ ਗੁਰੂ ਅਰਜਨ ਦੇਵ ਜੀ ਅਤੇ ਸ੍ਰੀ ਹਰਗੋਬਿੰਦ ਸਾਹਿਬ ਜੀ ਆਪਣਾ ਨਿਵਾਸ ਰੱਖਿਆ।
ਹਾਲਾਂਕਿ ਸਮੇਂ ਦੇ ਮੁਤਾਬਕ ਜਿੰਨੀ ਕੁ ਉਮਰ ਸੀ ਇਹਨਾਂ ਇੱਟਾਂ ਦੀ, ਉਸ ਸਮੇਂ ਤੱਕ ਇਹ ਵਧੀਆ ਰਹੀ ਹੈ। ਹੁਣ ਥੋੜ੍ਹੀ ਬਹੁਤ ਜ਼ਰੂਰ ਇਹ ਇੱਕ ਤਰ੍ਹਾਂ ਜੀ ਢਹਿ ਚੁੱਕੀ ਹੈ। ਇਹ ਹੈ ਜੀ ਪੁਰਾਤਨ ਖੂਹ, ਜੋ ਕਿ ਇੱਥੋਂ ਦੇ ਦੱਸਣ ਦੇ ਮੁਤਾਬਕ ਇਹ ਪਚੱਤਰ ਫੁੱਟ ਡੂੰਘਾ ਹੈ ਅਤੇ ਹੁਣ ਵੀ ਬਿਲਕੁਲ ਉੱਦਾਂ ਹੀ ਸਹੀ ਸਲਾਮਤ ਹੈ। ਇਹ ਜਿਹੜੀ ਹੁਣ ਐਤਕੀ ਬਾਰਿਸ਼ਾਂ ਜ਼ਿਆਦੀਆਂ ਪਈਆਂ, ਉਹਦੇ ਕਰਕੇ ਸਾਰੀ ਉੱਪਰੋਂ ਯਾਨੀ ਕਿ ਖਰਾਬ ਹੋ ਗਈ। ਇੱਧਰ ਛੱਤ ਦੇਖੋ, ਇਹ ਸਾਹਮਣੇ ਹੈ ਜੀ ਗੁਰਦੁਆਰਾ ਕੋਠੜੀ ਸਾਹਿਬ, ਜਿੱਥੇ ਕਿ ਗੁਰੂ ਸਾਹਿਬ ਜੀ ਇੱਥੇ ਤਪ ਕਰਦੇ ਸਨ ਅਤੇ ਇਸ ਸਥਾਨ ਦਾ ਨਾਂ ਹੈ ਜੀ ਕੋਠੜੀ ਸਾਹਿਬ। ਇਹ ਜਿਹੜੀ ਬਿਲਡਿੰਗ ਹਾਲਾਂਕਿ ਕਾਫੀ ਹੱਦ ਤੱਕ ਗਿਰ ਚੁੱਕੀ ਹੈ, ਪਰ ਇਸ ਨੂੰ ਹੁਣ ਕਾਰ ਸੇਵਾ ਵਾਲਿਆਂ ਬਾਬਿਆਂ ਵੱਲੋਂ ਦੁਬਾਰਾ ਤਿਆਰ ਕਰਵਾਇਆ ਜਾ ਰਿਹਾ ਹੈ ਅਤੇ ਜੋ ਵੀ ਸੰਗਤ ਆਵੇ ਇੱਥੇ ਦਰਸ਼ਨ ਜ਼ਰੂਰ ਕਰਕੇ ਜਾਵੇ ਅਤੇ ਮਨ ਸੱਚੀ ਬਹੁਤ ਹੀ ਪ੍ਰਸੰਨ ਹੁੰਦਾ ਇੱਦਾਂ ਦੀ ਚੀਜ਼ ਦੇਖ ਕੇ ਵੀ ਹਜੇ ਤੱਕ ਆਪਣਾ ਪੁਰਾਤਨ ਇੱਕ ਚੀਜ਼ ਉੱਦਾਂ ਦੀ ਉੱਦਾਂ ਹੂ ਬਹੂ ਪਈ ਹੋਈ ਹੈ, ਨਹੀਂ ਤਾਂ ਬਹੁਤ ਜ਼ਿਆਦਾਤਰ ਤਾਂ ਪੱਥਰ ਲੱਗ ਚੁੱਕਿਆ ਹੈ। ਇਹ ਹੈ ਜੀ ਆਪਣਾ gurudwara chohla sahib Darbar Sahib ਹੈ ਜੀ। ਠੀਕ ਹੈ ਜੀ। ਇਹ ਹੈ ਜੀ ਦਰਬਾਰ ਸਾਹਿਬ ਦਾ ਅੰਦਰਲਾ ਦ੍ਰਿਸ਼, ਜਿੱਥੇ ਆ ਕੇ ਕਿ ਮਨ ਨੂੰ ਬਹੁਤ ਹੀ ਸਕੂਨ ਅਤੇ ਸ਼ਾਂਤੀ ਮਿਲਦੀ ਹੈ ਜੀ। ਵਾਹਿਗੁਰੂ। ਇਸ ਤੋਂ ਬਾਹਰ ਖੱਬੇ ਹੱਥ ਨਿਕਲ ਕੇ ਇੱਕ ਪੁਰਾਤਨ ਬਾਉਲੀ ਸਾਹਿਬ ਹੈ ਜੀ, ਜਿਸ ਨੂੰ ਕਿ ਇੱਕ ਸਰੋਵਰ ਦਾ ਸ਼ਕਲ ਦਿੱਤੀ ਗਈ ਹੈ। ਇਹ ਉਦੋਂ ਦਾ ਹੀ ਗੁਰੂ ਸਾਹਿਬ ਦੇ ਵੇਲੇ ਚਾਰ ਸੌ ਅਠਾਈ ਸਾਲ ਪੁਰਾਣੀ ਬਾਉਲੀ ਹੈ ਜੀ। ਦਰਸ਼ਨ ਕਰੋ ਜੀ ਸ਼੍ਰੀ ਬਾਉਲੀ ਸਾਹਿਬ ਦੇ। ਇਹ ਪੁਰਾਤਨ ਇਮਾਰਤ ਜੋ ਕਿ ਬਾਉਲੀ ਸਾਹਿਬ ਦੇ ਨਾਲ ਹੀ ਬਣੀ ਹੋਈ ਹੈ, ਇਹ ਵੀ ਉਸ ਵੇਲੇ ਦੀ ਹੀ ਹੈ, ਗੁਰੂ ਸਾਹਿਬ ਜੀ ਦੇ ਸਮੇਂ ਦੀ। ਇਹ ਵੀ ਕੁਛ ਹੱਦ ਤੱਕ ਸਹੀ ਸਲਾਮਤ ਬਹੁਤ ਹੀ ਮਜ਼ਬੂਤ ਖੜ੍ਹੀ ਹੋਈ ਹੈ। ਇਹ ਜੀ ਗੁਰਦੁਆਰਾ ਸ਼੍ਰੀ chohla sahib ਹੈ, ਜੋ ਕਿ ਪੰਜਾਬ ਦੇ ਜ਼ਿਲ੍ਹਾ tarn taran ਵਿੱਚ ਸਥਿਤ ਹੈ ਅਤੇ ਇਸ ਦਾ ਪੁਰਾਣਾ ਨਾਂ ਭੈਣੀ ਸ ਭੈਣੀ ਹੁੰਦਾ ਸੀਗਾ, ਜਿਸ ਦਾ ਕਿ ਉਸ ਤੋਂ ਬਾਅਦ ਗੁਰੂ ਸਾਹਿਬ ਜੀ ਨੇ ਇਹਨਾਂ ਦਾ ਨਾਮ chohla sahib ਰੱਖਿਆ ਹੈ। ਅਤੇ ਇਹ ਹੈ ਜੀ ਪੁਰਾਤਨ ਬਾਉਲੀ, ਅਤੇ ਜੋ ਕਿ ਹੁਣ ਸਰੋਵਰ ਦਾ ਰੂਪ ਹੈ। ਵਾਹਿਗੁਰੂ ਜੀ ਕਾ ਖਾਲਸਾ।
ਘਰ ਹੀ ਇੱਥੇ।
ਅੱਛਾ ਜੀ।
ਇੱਥੇ ਮਹਾਰਾਜ ਜੀ ਨੂੰ ਇੱਕ ਕੋਠੜੀ ਰਹਿਣ ਵਾਸਤੇ ਉਹਨਾਂ ਦਿੱਤੀ।
ਉਹ ਕੋਠੜੀ ਕਿੱਥੇ ਜੀ ਇਸ ਵਕਤ, ਪਤਾ ਤੁਹਾਨੂੰ?
ਉਹ ਜਿਹੜਾ ਦਰਬਾਰ ਸਾਹਿਬ ਬਣਿਆ ਉੱਥੇ ਹੀ।
ਅੱਛਾ, ਆਹ ਜਿਹੜਾ ਦਰਬਾਰ ਉਸ ਤੋਂ ਬਾਅਦ ਹੀ।
ਹਾਂਜੀ, ਇੱਥੇ ਮਹਾਰਾਜ ਰਹਿੰਦੇ ਰਹੇ ਆ ਛੇਵੇਂ ਪਾਤਸ਼ਾਹ।
ਇੱਥੇ ਉਹ ਦੋ ਸਾਲ ਦੇ ਉਦੋਂ, ਮਾਤਾ ਗੰਗਾ ਜੀ ਵੀ ਨਾਲ, ਪਰਿਵਾਰ ਸਮੇਤ ਰਹਿੰਦੇ ਰਹੇ ਮਹਾਰਾਜ ਜੀ ਇੱਥੇ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਦੋ ਸਾਲ ਪੰਜ ਮਹੀਨੇ ਤੇਰਾਂ ਦਿਨ ਮਹਾਰਾਜ ਇੱਥੇ ਰਹੇ।